ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸੁਖਾਨੰਦ ਦੇ ਵਿੱਚ। ਸੁਖਾਨੰਦ ਪਿੰਡ ਤੋਂ ਜਿਹੜੀ ਬੰਬੀਹਾ ਭਾਈ ਰੋਡ ਆ ਮਿੱਤਰੋ, ਉਸ ਰੋਡ ਦੇ ਉੱਤੇ ਜਿਹੜਾ ਬੋਰਡ ਲੱਗੇ ਮਿਲਣਗੇ ਤੁਹਾਨੂੰ ਸੜਕ ਦੇ ਉੱਤੇ, ਬੰਬੀਹੇ ਵਾਲੇ ਰੋਡ ਦੇ ਉੱਤੇ, ਤੇ ਉਸ ਬੋਰਡਾਂ ਦੇ ਕੋਲੋਂ ਸਿੱਧਾ ਖੜੰਚਾ ਜਿਹੜਾ ਚਿਣਿਆ ਹੋਇਆ ਬਾਈ ਟਿੱਬੇ ਵਾਲਿਆਂ ਦੇ ਘਰੇ ਤੁਸੀਂ ਆਉਣਾ ਵਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਬਾਈ ਹੁਣਾਂ ਦੇ ਕੋਲੇ ਇੱਕ ਝੋਟੀ ਵਿਕਾਊ ਆ, ਬਹੁਤ ਚੰਗੀ ਸੂਣ ਵਾਲੀ ਆ, ਕਰਮਾਂ ਵਾਲੀ, ਸੋਹਣੀ ਸੁਨੱਖੀ ਆ, ਬਾਡੀ ਬਣਤਰ ਦੀ, ਅੰਗਾ ਪੈਰਾਂ ਦੀ, ਆਰਾਂ ਦੀ ਝੋਟੀ ਬੜੀ ਕਮਾਲ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਜਾਣਕਾਰੀ ਆ, ਸਾਰੀ ਡਿਟੇਲ ਲੈ ਕੇ ਦਿੰਦਾ ਤੁਹਾਨੂੰ ਮਿੱਤਰੋ। ਇਧਰਲੇ ਪਾਸੇ ਬਾਈ ਹੁਣਾਂ ਦੇ ਜਿਹੜੇ ਪ੍ਰਬੰਧ ਕੀਤੇ ਹੋਏ ਉਹ ਵੀ ਤੁਹਾਨੂੰ ਇੱਕ ਵਾਰੀ ਦਿਖਾ ਰਿਹਾ ਮਿੱਤਰੋ, ਕਿਉਂਕਿ ਪਸ਼ੂ ਨੂੰ ਸਾਂਭਣਾ ਸ਼ੌਂਕ ਆ ਜਿਹੜਾ ਬਾਈ ਹੁਣਾਂ ਨੂੰ ਚੰਗੇ ਜਾਨਵਰਾਂ ਦਾ। ਟੌਪ ਤੋਂ ਟੌਪ ਮਹੀਆਂ ਖੜੀਆਂ ਹੋਈਆਂ, ਚੰਗੀ ਕੀਮਤ ਤੇ ਤੋਕੜ ਜਿਹੜੀ ਝੋਟੀ ਲੈ ਕੇ ਗੱਭਣ ਕਰਾਈ ਆ ਬਾਈ ਉਹਨਾਂ ਨੇ, ਗੱਲ ਹੁੰਦੀ ਆ ਮਿੱਤਰੋ। ਸਾਰੀ ਜਾਣਕਾਰੀ ਲੈਣੇ, ਆਓ ਮਿਲਦੇ ਆ ਬਾਈ ਨੂੰ, ਕਰਦੇ ਗੱਲਬਾਤ ਆਪਾਂ ਵੀਰ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਵਧੀਆ ਜੀ।
ਚਲੋ ਸ਼ੁਕਰ। ਅੱਛਾ, ਨਾਮ ਦੱਸ ਦਈਏ ਕਿਹੜਾ ਦੇ ਆਪਣਾ?
ਹਾਂਜੀ।
ਨਾਮ ਕੀ ਹੈ ਵੀਰੇ?
ਜਗਤਾਰ ਸਿੰਘ।
ਜਗਤਾਰ, ਠੀਕ ਆ।
ਹਾਂਜੀ।
ਅੱਛਾ ਵੱਡੇ ਬਾਈ, ਆਪਾਂ ਝੋਟੀ ਵੇਚਣੀ ਇੱਕ ਹਨਾ, ਇਹ ਕਿਹੜਾ ਸੂਆ ਸੂੰਦੀ ਬਾਈ?
ਹਾਂਜੀ, ਇਹ ਦੂਜਾ ਸੂਆ ਸੂੰਦੀ।
ਦੂਜਾ ਸੂਆ ਇਹਨੇ ਸੂਣਾ ਵਾ।
ਹਾਂਜੀ, ਹਜੇ ਅੱਠ ਦਿਨ ਬਾਕੀ ਹੈ ਜੀ।
ਕਿੰਨੇ ਦਿਨ ਬਾਕੀ ਆ ਇਹਦੇ ਵੀਰੇ? ਅੱਠ ਦਿਨ ਬਾਕੀ ਆ। ਕਿੰਨਾ ਦੁੱਧ ਦੇਗੀ ਸੀ ਪਹਿਲੇ ਸੂਏ ਬਾਈ?
ਪਹਿਲੇ ਸੂਏ ਬਾਰਾਂ ਕਿਲੋ ਦੁੱਧ ਦਿੱਤਾ ਜੀ।
ਐਤਕੀ ਫਿਰ ਕੀ ਅਨੁਮਾਨ ਲਾਇਆ ਕਿੰਨਾ ਦੁੱਧ
ਐਰ ਕੀ ਚੌਦਾਂ ਪੰਦਰਾਂ ਕਿਲੋ ਦਾ ਅਨੁਮਾਨ ਆ ਜੀ ਬਈ ਚੌਦਾਂ ਦੇਊਗੀ।
ਦੇ ਜੂਗੀ ਝੋਟੀ?
ਹਾਂਜੀ,
ਖਰੀ ਆ ਤੁਹਾਡਾ ਹਨਾ। ਹੂੰ ਅੱਛਾ, ਟੀਕੇ ਟੂਕੇ ਬਾਰੇ ਕੋਈ ਪਤਾ ਆਪਾਂ ਨੂੰ ਇਹਦੇ ਬਾਰੇ ਕਿ ਨਹੀਂ ਪਤਾ?
ਸਰਕਾਰੀ ਸੀਮਨ ਭਰਾਇਆ ਬਾਈ।
ਠੀਕ ਆ ਵੀਰੇ। ਤੇ ਇੱਕ ਗੱਲ ਹੋਰ ਆ, ਲੇਵਾ ਚੰਗਾ ਤਿਆਰ ਕਰ ਜਾਂਦੀ ਬਾਈ, ਫਸਟ ਕਲਾਸ ਬਣਦੀ ਹੁੰਦੀ ਹੈ ਨਾ।
ਬਹੁਤ ਵਧੀਆ, ਬਹੁਤ ਵਧੀਆ ਜੀ, ਜਮਾ ਓਕੇ।
ਹੂੰ ਲੈ ਵੀ ਦੀਪ ਸਿੰਘ ਕੈਮਰਾ ਲਾ ਦੀ, ਕਿਰਾਂ ਦੀ ਮੂੰਹ ਮੱਥਾ ਵਿਖਾ ਦੀ ਝੋਟੀ ਦਾ ਪੂਰਾ ਰੂਹ ਨਾਲ। ਆਹ ਵੇਖੋ ਬਾਈ, ਸਿੰਗੀ ਪਤਲੀ ਕੰਨੀ ਵਾਲੀ ਤੇ ਫੱਟੀ ਵਾਲਾ ਸਿੰਗ ਗੋਲ ਕਨਾਈ ਦੇ ਵਿੱਚ ਆ ਕਰਮ ਵਾਲੀ ਨੂੰ। ਫੇਸ ਕੁਆਲਿਟੀ ਬਹੁਤ ਚੰਗੀ ਲੱਗੀ ਹੋਈ ਆ, ਪੁੜਾ ਪੜਾ ਝੋਟੀ ਦਾ ਬੜਾ ਚੰਗਾ ਵਾ, ਢਾਂਚਾ ਸਰੀਰਕ ਬਣਤਰ ਬਹੁਤ ਚੰਗੀ ਆ। ਵੀ ਸ਼ੇਪ ਦੇ ਵਿੱਚ ਵੀਰੇ ਤੋਰ ਦੀ ਮਾੜੀ ਜੀ ਖੋਲੀ ਝੋਟੀ ਨੂੰ, ਵੀ ਸ਼ੇਪ ਦੇ ਵਿੱਚ ਇਹਦੀ ਜਿਹੜੀ ਕਰਮ ਵਾਲੀ ਦੀ ਕੰਗਰੋੜ ਆ, ਪੁੜਾ ਜਿਹੜਾ ਉਹ ਕਮਾਲ ਦੇ ਵਿੱਚ, ਬਾਡੀ ਬਣਤਰ ਦੇ ਵਿੱਚ ਜਿਹੜਾ ਪਿੱਛਾ ਵਾ ਝੋਟੀ ਦਾ ਉਹ ਬਹੁਤ ਸਮੁੰਦਰ ਤੇ ਪੱਧਰ ਹੈ ਇੱਕ, ਤੁਸੀਂ ਦੇਖ ਸਕਦੇ ਜੈਡ ਬਲੈਕ ਆ, ਥੋੜੇ ਦੂਰ ਵਾਈਟ ਨੇ ਮਿੱਤਰੋ, ਦੇਖ ਸਕਦੇ ਆ ਤੁਸੀਂ ਥੱਲੋਂ ਬਹੁਤ ਸੋਹਣੀ ਆ ਲੇਵਾ ਭਾਂਡਾ। ਆਪਾਂ ਹੁਣ ਵੇਖੋ ਮਿੱਤਰੋ ਝੋਟੀ ਦੀ ਬਣਤਰ ਬਾਹਰ ਆ ਕੇ ਕਮਾਲ ਦਾ ਪਤਾ ਲੱਗਦਾ ਹੁੰਦਾ ਪਸ਼ੂ ਦਾ, ਆਹ ਚੀਜ਼ ਹੁੰਦੀ ਆ ਮਿੱਤਰੋ। ਹੁਣ ਤੁਹਾਨੂੰ ਦੱਸਦੀ ਹੈ ਨਾ ਝੋਟੀ ਤੁਰਦੀ ਫਿਰਦੀ ਚੀਜ਼ ਆ ਇੱਕ ਯਾਰ, ਬ੍ਰਾਂਡ ਆ ਇੱਕ, ਪੀਸ ਆ ਇੱਕ, ਮੰਨ ਲਓ ਟੌਪ ਦੀ ਕੱਟੀ ਆ। ਰੇਟ ਵੀਰੇ ਕੀ ਰਹੂਗਾ ਇਹਦਾ?
ਰੇਟ ਇਹਦਾ ਹੀ ਹੈ ਡੇਢ ਲੱਖ ਰੁਪਏ,
ਡੇਢ ਲੱਖ ਰੁਪਏ, ਮਾਨਤਨ ਹੋ ਜੂ ਵਿੱਚ ਵੀਰੇ।
ਮਾਨ ਤਾਨ ਹੋ ਜੂ ਥੋੜਾ ਮੋਟਾ ਜੀ।
ਠੀਕ ਆ ਬਾਈ। ਅੱਛਾ, ਨੰਬਰ ਕਿੰਨਾ ਆ ਗਿਆ ਵੀਰੇ ਆਪਣਾ ਬਾਈ? ਫੋਨ ਨੰਬਰ ਦੱਸ ਦਈਏ ਵੀਰੇ ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਚੁਰਾਨਵੇਂ ਸੱਤ ਅਠਾਸੀ ਇਕਿਆਸੀ ਤਿੰਨ ਪਚਵੰਜਾ ਜੀ। ਚੁਰਾਨਵੇਂ ਸੱਤ ਅਠਾਸੀ ਜੀ।
ਚੁਰਾਨਵੇਂ ਸੱਤ ਅਠਾਸੀ ਇਕਿਆਸੀ ਤਿੰਨ ਪਚਵੰਜਾ।
ਹਾਂਜੀ, ਇਕਿਆਸੀ ਤਿੰਨ ਪਚਵੰਜਾ ਜੀ। ਹਾਂਜੀ,
ਠੀਕ ਆ ਬਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਵੀਰੇ ਨਾਲ ਗੱਲਬਾਤ ਤੁਸੀਂ। ਹੁਣ ਆਜੋ ਇੱਕ ਵਾਰੀ ਕੱਟੀ ਦੇ ਲੇਵੇ ਤੇ, ਆਹ ਚੀਜ਼ ਵੇਖਣ ਵਾਲੀ ਆ ਮਿੱਤਰੋ। ਹਜੇ ਦਿਨ ਦਾ ਹਫ਼ਤਾ ਦਸ ਦਿਨ ਪਏ ਆ, ਥੱਲੋਂ ਜਦੋਂ ਹੋ ਗਈ ਨਾ ਤਿਆਰ ਐਨ ਓਕੇ ਦੀ ਰਿਪੋਰਟ ਬਣ ਜਾਣਾ। ਹਜੇ ਪੂੜਾ ਕੋਈ ਢਿੱਲਾ ਨਹੀਂ ਕੀਤਾ, ਐਨ ਪੱਧਰੀ ਬਹੁਤ ਆ ਝੋਟੀ ਦਾ, ਬਾਡੀ ਦੇ ਸਿੰਗ, ਮੂੰਹ ਮੱਥਾ, ਅੱਖਾਂ ਦੀ ਬਣਤਰ, ਫੇਸ ਕੁਆਲਿਟੀ, ਨਾਸਾਂ ਤੋਂ ਲੈ ਕੇ ਆਪਾਂ ਜੇ ਤਾਂ ਨੂੰ ਵੇਖਦੇ ਆ ਤੇ ਇੱਕ ਅਲੱਗ ਫੱਟੀ ਦੇ ਵਿੱਚ ਸ਼ੇਪ ਆਉਂਦੇ ਮੂੰਹ ਦੀ ਕਰਮ ਵਾਲੀ ਦੀ।
ਤੇ ਕੰਗਰੋੜ ਜਿਹੜੀ ਤੁਸੀਂ ਵੇਖ ਸਕਦੇ ਹੋ ਵੀ ਸ਼ੇਪ ਦੇ ਵਿੱਚ ਦੁੱਧ ਵਾਲੀ ਝੋਟੀ ਆ। ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਆ। ਬਾਈ ਹੁਣਾਂ ਦਾ ਸੁਖਾਨੰਦ ਪਿੰਡ ਆ, ਟਿੱਬੇ ਵਾਲੇ ਘਰ ਆ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ।